ਸ਼ਲੋਕ। ਤਿਅਕਤ ਜਲ ਨਹਿ ਜੀਵ ਮੀਨੰ ਨਹਿ ਤਿਆਗ ਚਾਤ੍ਰਿਕ ਮੇਘ ਮੰਡਲਹਿ। ਬਾਣ ਬੇਦੰਚ ਕੁਰੰਕ ਨਾਦੰ ਅਲ ਬੰਧਨ ਕੁਸਮ ਬਾਸਨੈ।
ਤਿਅਕਤ ਜਲੰ ਨਹਿ ਜੀਵ ਮੀਨੰ, ਜਿਹੜੀ ਮੱਛੀ ਹੈ, ਮੱਛੀ ਰੂਪੀ ਜੀਵ ਹੈ, ਕਹਿੰਦੇ ਜਲ ਦਾ ਤਿਆਗ ਨਹੀਂ ਕਰਦੀ, ਜਲ ਨੂੰ ਨਹੀਂ ਛੱਡਦੀ, ਉਹ ਜਲ ਤੋਂ ਬਾਹਰ ਨਹੀਂ ਜਾਂਦੀ। ਉਹਨੂੰ ਪਤਾ ਜਲ ਤੋਂ ਬਾਹਰ ਜਾਊਂ ਤਾਂ ਮੇਰੀ ਮੌਤ ਹੈ, ਜਲੇ ਉਹਦਾ ਜੀਵਨ ਹੈ। ਮੈਂ ਤਿਆਗ ਮੇਘ ਮੰਡਲ ਹੈ, ਚਾਤ੍ਰਿਕ ਹੈ, ਬਾਬੀ ਹੈ। ਉਹ ਸਮਾਂ ਬੱਦਲ ਚਾਹੁੰਦਾ ਵੀ ਬੱਦਲ ਦੇ ਥੱਲੇ ਹੀ ਮੈਂ ਰਹਾਂ, ਕਹਿਣਾ ਚਾਹੁੰਦਾ ਬਾਰਿਸ਼ ਹੁੰਦੀ ਰਹੇ, ਬੂੰਦਾਬਾਂਦੀ ਹੁੰਦੀ ਰਹੇ, ਮੈਨੂੰ ਪਾਣੀ ਮਿਲਦਾ ਰਹੇ। ਉਹ ਨਹੀਂ ਤਿਆਗਦਾ, ਉਹ ਦੂਰ ਨਹੀਂ ਭੱਜਦਾ, ਉਹ ਤੇ ਅਲੱਗ ਨਹੀਂ ਹੁੰਦਾ। ਚਾਤ੍ਰਿਕ ਮੇਘ ਮੰਡਲ ਨੂੰ ਨਹੀਂ ਤਿਆਗਦਾ, ਮੱਛੀ ਪਾਣੀ ਨੂੰ ਨਹੀਂ ਤਿਆਗਦੀ। ਕਹਿਣ ਦਾ ਮਤਲਬ ਇਹ, ਬਾਣ ਬੇਦੰਚ ਕੁਰੰਕ ਨਾਦੰ, ਜਿਹੜੀ ਨਾਦ ਦੀ ਬਾਣੀ ਹੈ, ਉਹ ਕੁਰੰਕ ਉਹਦੇ ਨਾਲ ਇਸ ਤਰੀਕੇ ਨਾਲ ਜੁੜ ਕੇ ਖਿੱਚਿਆ ਚਲਿਆ ਆਉਂਦਾ ਹੈ, ਜਾਂ ਉਹਨੂੰ ਸੁਣਦੀ ਹੈ, ਖਿੱਚਿਆ ਚਲਿਆ ਆਉਂਦਾ। ਬੇਦਨ ਨਾਦ ਜਿਹੜਾ ਹੈ ਕੁਰੰਕ ਨੂੰ, ਮਿਰਗ ਨੂੰ ਖਿੱਚ ਪਾਉਂਦਾ, ਕਸ਼ਿਸ਼ ਪਾਉਂਦਾ। ਨਾਦੰ ਅਲ ਬੇਦ ਹੈ ਕੁਸਮ ਵਾਸਨਾ, ਐਵੇਂ ਭੌਰਾ ਜਿਹੜਾ ਹੈ ਫੁੱਲ ਦੀ ਵਾਸਨਾ ਨਾਲ ਜੁੜ ਕੇ ਉਹਦੇ ਨਾਲ ਖਿੱਚਿਆ ਚਲਿਆ ਆਉਂਦਾ।
ਠੀਕ।
ਫੁੱਲ ਦੀ ਵਾਸਨਾ ਜਿਵੇਂ ਖਿੱਚਦੀ ਹੈ, ਐਵੇਂ ਜਿਹੜੀ ਹੈ ਨਾਦ ਕੁਰੰਕ ਨੂੰ ਇਹਨੂੰ ਖਿੱਚਦਾ, ਮਿਰਗ ਨੂੰ।
ਬਾਣ ਬੇਦੰਚ ਕੁਰੰਕ ਨਾਦੰ, ਕੁਰੰਕ ਹਿਰਨ ਨੂੰ ਕਹਿੰਦੇ ਹੈ ਜੀ। ਠੀਕ ਹੈ।
ਬਾਰਾਂ ਸਿੰਘੇ ਨੂੰ ਕਹਿੰਦੇ ਨੇ, ਹਿਰਨ ਨੂੰ ਵੀ ਕਹਿੰਦੇ ਨੇ, ਬਾਰਾਂ ਸਿੰਘਾ ਹੁੰਦਾ ਇੱਕ, ਉਹਨੂੰ ਕੁਰੰਕ ਕਹਿੰਦੇ ਨੇ।
ਅੱਛਾ,
ਦੂਜੇ ਨੂੰ ਮਿਰਗੇ ਕਹਿੰਦੇ ਨੇ, ਮਿਰਗ।
ਹਾਂ ਹਾਂ ਅਲ ਬੰਧਨ ਕੁਸਮ ਵਾਸਨਾ, ਇਹ ਭੌਰੇ ਦੀ ਗੱਲ ਹੈ ਜੀ।
ਅਲ ਅਲ ਭੌਰੇ ਨੂੰ ਕਹਿੰਦੇ ਨੇ, ਅਲੀ
ਅੱਛਾ ਜੀ।
ਫੁੱਲ ਨੂੰ ਕਹਿੰਦੇ ਨੇ। ਹਾਂਜੀ
ਫੁੱਲ ਦੀ ਵਾਸਨਾ ਨਾਲ ਜਿਵੇਂ ਭੌਰੇ ਦਾ ਉਹਦੇ ਤੇ ਮਸਤ ਹੋਇਆ ਹੋਇਆ।
ਹਾਂ, ਮਸਤ ਹੋਇਆ, ਖਿੱਚਿਆ ਉਹਦੇ ਨਾਲ।
ਠੀਕ ਹੈ ਜੀ। ਚਰਨ ਕਮਲ ਰੰਚਤ ਸੰਤ ਹੈ Nanak ਆਨ ਨਾ ਰੁਚਤੇ।
ਇਸੇ ਤਰੀਕੇ ਨਾਲ ਚਰਨ ਕਮਲਾਂ ਨਾਲ ਦੇ ਨਾਲ ਜੁੜੇ ਰਹਿੰਦੇ ਨੇ, ਹੋਰ ਉਹਨਾਂ ਨੂੰ ਕੋਈ ਇੱਛਾ ਨਹੀਂ ਹੁੰਦੀ, ਰੁੱਚ ਤੇ ਰੁਚੀ ਨਹੀਂ ਹੁੰਦੀ, ਹੋਰ ਕੋਈ ਸੰਸਾਰ ਦੀ ਰੁਚੀ ਨਹੀਂ ਰਹਿੰਦੀ ਫਿਰ। ਜਿਵੇਂ ਭੌਰੇ ਨੂੰ ਹੋਰ ਕੋਈ ਰੁਚੀ ਨਹੀਂ ਰਹਿੰਦੀ, ਫੁੱਲ ਦੇ ਉੱਤੇ ਬਹਿ ਗਿਆ ਬਸ ਸਭ ਸੰਸਾਰ ਭੁੱਲ ਜਾਂਦਾ। ਐਵੇਂ ਹੀ ਚਰਨ ਕਮਲਾਂ ਨਾਲ ਜੁੜ ਕੇ, ਅੰਤਰਾਤਮਾ ਨਾਲ ਜੁੜ ਕੇ ਜਿਹੜੇ ਜਾਂਦੇ ਸੰਸਾਰ ਹੀ ਭੁੱਲ ਜਾਂਦੇ ਨੇ।
ਸੰਤ।
ਗੁਰਸਿੱਖ ਗੁਰਮੁਖੀ ਹੈ ਸੰਤ ਦਾ ਨੂੰ।
ਅੱਛਾ ਜੀ। ਆਨ ਨਾ ਕਿਸੇ ਹੋਰ ਮਾਇਆ ਨੂੰ ਛੱਡ ਕੇ ਉਹਨਾਂ ਦਾ ਜਿੰਨਾ ਧਿਆਨ ਹੈ ਉਹ ਸਾਰਾ ਚੇਤਨ ਵੱਲ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਮੁਖ ਦਿਖਾਊ ਪਲਕ ਛੱਡ ਆਨ ਨਾ ਦੇਉ ਚਿੱਤ, ਜੀਵਨ ਸੰਗਮ ਤਿਸ ਧਣੀ ਹਰ Nanak ਸੰਤਾ ਮਿੱਤ।
ਮੁਖ ਦਿਖਾਊ ਪਲਕ, ਜੇ ਇੱਕ ਪਲ ਵਾਸਤੇ ਵੀ ਦਰਸ਼ਨ ਦੇ ਦੇਵੇਂ, ਤੂੰ ਆਪਣਾ ਮੁਖ ਮੈਨੂੰ ਦਿਖਾ ਦੇਵੇਂ, ਛੱਡ ਆਨ ਨਾ ਦੇਉ ਚਿੱਤ, ਫਿਰ ਮੈਂ ਤੈਨੂੰ ਛੱਡ ਕੇ ਹੋਰ ਪਾਸੇ ਨਹੀਂ ਫਿਰ ਮੈਂ ਚਿੱਤ ਨੂੰ ਦਊਂਗਾ, ਧਿਆਨ ਨੂੰ ਹੋਰ ਪਾਸੇ ਨਹੀਂ ਲਾਊਂਗਾ, ਧਿਆਨ ਤੇਰੇ 'ਚ ਰੱਖੂੰਗਾ।
ਹਾਂਜੀ।
ਫਿਰ ਜੀਵਨ ਸੰਗਮ ਤਿਸ ਧਣੀ ਹਰ Nanak ਸੰਤਾਂ ਮਿੱਤ। ਉਹ ਜੀਵਨ ਸੰਗਮ ਹੈ, ਤੇਰੇ ਨਾਲ ਜੁੜ ਜਾਣਾ ਹੀ ਜੀਵਨ, ਸਦਾ ਜੀਵਨ। ਤਿਸ ਧਣੀ ਹਰ Nanak ਸੰਤਾਂ ਮਿੱਤ। ਸੰਤਾਂ ਦਾ ਮਿੱਤ ਕੌਣ ਹੈ? ਹਰੀ ਹੈ, ਹਰੀ ਹੀ ਜੀਵਨ ਹੈ ਸੰਤਾਂ ਦਾ। ਹਰ ਦੇ ਚਰਨਾਂ ਨਾਲ ਜੁੜ ਕੇ ਸੰਤ ਸਦਾ ਲਈ ਸਰਜੀਵਨ ਹੋ ਜਾ, ਸਦਾ ਲਈ ਜਿੰਦੇ ਰਹਿੰਦੇ ਨੇ। ਹੇ ਹਰ, ਜੇ ਤੂੰ ਇੱਕ ਸਕਿੰਟ ਵਾਸਤੇ ਦਰਸ਼ਨ ਲਵੇਂ, ਫਿਰ ਮੈਂ ਚਿੱਤ, ਫਿਰ ਮੈਂ ਧਿਆਨ ਆਪਣਾ ਤੇਰੇ ਚਰਨਾਂ 'ਚ ਪਰੇ ਕਰਨਾ ਹੀ ਨਹੀਂ, ਕਿਉਂਕਿ ਸੰਤ ਨਹੀਂ ਕਰਦੇ ਹੁੰਦੇ, ਸੰਤਾਂ ਦਾ ਮਿੱਤ ਇਹੀ ਹੁੰਦਾ। ਹਾਂਜੀ,
ਠੀਕ ਹੈ। ਕਹਿਣਾ ਇਹ ਚਾਹੁੰਦੇ ਹਾਂ ਵੀ ਜਿਵੇਂ ਜਲ ਨਾਲ ਮੱਛੀ ਦਾ ਸੰਗਮ ਹੈ, ਪਾਣੀ ਦੇ ਨਾਲ ਮੇਘ ਨਾਲ ਚਾਤ੍ਰਿਕ ਦਾ ਹੈਗਾ, ਇਸ ਤਰ੍ਹਾਂ ਹੀ ਸੰਤਾਂ ਦਾ ਜਿਹੜਾ ਸੰਗਮ ਹੈ ਉਹ ਆਪਣੇ ਹਰ ਨਾਲ ਹੈ, ਠੀਕ ਹੈ ਜੀ।
ਉਹ ਹਰ ਦੇ ਨਾਲ ਹੈ, ਆਪਣੇ ਮੂਲ ਨਾਲ ਹੈ। ਮੂਲ ਨਾਲ ਜੁੜਿਆ ਹੀ ਉਹਨਾਂ ਦਾ ਜੀਵਨ ਹੈ, ਸਜੀਵਨ ਹੈ।
ਠੀਕ ਹੈ ਜੀ। ਤਾਂ ਹੀ ਕਹਿੰਦੇ ਹਰ ਹਰ ਸੰਤ ਜਨਾਂ ਕੀ ਜੀਵਨ ਹੈ ਜੀ।
ਹਾਂਜੀ ਹਾਂ।
ਪੌੜੀ। ਜਿਉ ਮਛਲੀ ਬਿਨ ਪਾਣੀਐ ਤਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ।
ਦੇਖੋ, ਉਹ ਉਤਲੇ ਸ਼ਲੋਕ ਹੀ ਸਮ ਅਪ ਕੀਤੇ ਨੇ, ਖੋਲ ਕੇ ਦੱਸੇ ਨੇ ਪੌੜੀ ਵਿੱਚ।
ਹਾਂਜੀ।
ਜਿਵੇਂ ਮੱਛੀ ਪਾਣੀ ਦੇ ਬਿਨਾਂ ਕਿਉਂ ਜੀਵਨ ਪਾਵਾ, ਜਿੰਦਾ ਕਿਵੇਂ ਰਹੇ, ਨਹੀਂ ਰਹਿ ਸਕਦੀ। ਕਹਿਣ ਦਾ ਮਤਲਬ ਪਾਣੀ ਦੇ ਬਿਨਾਂ ਮੱਛੀ ਜਿਉਂਦੀ ਨਹੀਂ ਰਹਿ ਸਕਦੀ। ਉਹਨੂੰ ਇੰਨਾ ਗਿਆਨ ਹੈ, ਚਾਹੇ ਉਹ ਵੀ ਹੈ, ਪਰ ਇੰਨਾ ਗਿਆਨ ਉਹਨੂੰ ਵੀ ਹੈ। ਬੂੰਦ ਬਿਨਾਂ ਹੋਣਾ ਚਾਤਰਕੋ ਕਿਉਂ ਕਰ ਤ੍ਰਿਪਤਾਵ। ਬੂੰਦ ਦੇ ਬਿਨਾਂ ਚਾਤਰਕ ਜਿਹੜਾ ਬਾਬੀ ਹੈ ਉਹਨੂੰ ਤ੍ਰਿਪਤ ਨਹੀਂ ਹੋ ਸਕਦਾ, ਇੰਨਾ ਉਹਨੂੰ ਵੀ ਗਿਆਨ ਹੈ। ਹਾਂਜੀ।
ਨਾਦ ਕੁਰੰਕਹਿ ਬੇਧਿਆ ਮਨ ਸੁਖ ਉਠ ਧਾਵੈ, ਭੰਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਗਾਵੈ।
ਨਾਦ ਕੁਰੰਕੇ ਬੇਧਿਆ ਸਨਮੁਖ ਉਠ ਧਾਵੈ। ਜੇ ਕੁਰੰਕ ਨਾਦ ਨੂੰ ਸੁਣ ਲਵੇ ਤਾਂ ਉਹਦੇ ਨੂੰ ਭੱਜਿਆ ਚਲਿਆ ਜਾਂਦਾ, ਉਹਦੇ ਵੱਲ ਖਿੱਚਿਆ ਚਲਿਆ ਜਾਂਦਾ। ਭਵਰ ਲੋਭੀ ਕੁਸਮ ਬਾਸਕਾ ਮਿਲ ਆਪ ਬੰਧਾਵੈ। ਪਵਨ ਨੂੰ, ਭੌਰੇ ਨੂੰ ਫੁੱਲ ਦੀ ਵਾਸਨਾ ਦਾ ਇੰਨਾ ਲੋਭ ਹੈ ਕਿ ਮਿਲ ਕੇ ਉਹਦੇ ਨਾਲ ਜੁੜ ਕੇ ਚਾਹੇ ਮਾਰਿਆ ਜਾਵੇ ਪਰ ਛੱਡਦਾ ਨਹੀਂ, ਵੱਜ ਜਾਂਦਾ, ਉਹਦੇ ਨਾਲ ਜੁੜ ਜਾਂਦਾ।
ਠੀਕ ਹੈ ਜੀ।
ਸੰਤ ਜਨ ਹਰ ਪ੍ਰੀਤ ਹੈ ਦੇਖ ਦਰਸ ਆਜ਼ਾਦ ਹੈ। ਇਸੇ ਤਰੀਕੇ ਨਾਲ ਸੰਤ ਜਨਾਂ ਦੀ ਹਰ ਨਾਲ ਪ੍ਰੀਤ ਹੈ, ਉਹ ਦਰਸ਼ਨ ਦੇਖ ਕੇ ਹੀ ਆਨੰਦ ਰਹਿੰਦੇ ਨੇ, ਉਹਨਾਂ ਨੂੰ ਆਨੰਦ ਮਿਲਦਾ ਰਹਿੰਦਾ। ਉਤਲੇ ਪ੍ਰਮਾਣ ਦੇ ਕੇ ਸੰਤ ਜਨਾਂ ਦੀ ਹਰ ਨਾਲ ਇਸੇ ਕਿਸਮ ਦੀ ਪ੍ਰੀਤ ਹੈ, ਉਹਦੇ ਦਰਸ਼ਨ ਨਾਲ ਹੀ ਆਨੰਦ ਰਹਿੰਦੇ ਨੇ।
ਠੀਕ ਹੈ ਜੀ। ਇੱਥੇ ਬਾਰ੍ਹਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।